ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਹੈਗਾ ਜੀ ਵੀਰਵਾਰ ਦਾ ਦਿਨ ਤੇ ਕੱਲ ਅਸੀਂ ਜੀ ਆਪਣੀ Society ਦੇ ਵਿੱਚ ਮਨਾ ਰਹੇ ਹਾਂ ਆਪਣੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਦਿਹਾੜਾ। ਤੇ ਲੱਗੇ ਹੋਏ ਸੀਗੇ ਉੱਧਰ। ਸਾਡੇ Society ਦੇ ਵਿੱਚ ਕਾਮਨ ਰੂਮ ਬਣਿਆ ਹੈ, ਜਿੱਥੇ ਆਪਾਂ ਮਤਲਬ ਕੋਈ ਵੀ Society ਦੇ ਫੰਕਸ਼ਨ ਵਗੈਰਾ ਕਰਵਾਉਂਦੇ ਹੁੰਦੇ ਆ। ਤੇ ਕੱਲ੍ਹ ਨੂੰ ਅਸੀਂ ਉੱਥੇ ਅਖੰਡ ਪਾਠ ਕਰਵਾਉਣਾ ਹੈ। ਤੇ ਲਾਹ ਕੇ ਲੈ ਕੇ ਆਂਦੇ ਸੀਗੇ ਉੱਧਰੋਂ ਪਰਦੇ ਵਗੈਰਾ, ਤੇ ਲੱਗੀ ਹੋਈ ਹਾਂ ਮੈਂ ਪਰਦੇ ਧੋਣ ਵਾਸਤੇ ਮਸ਼ੀਨ ਦੇ ਵਿੱਚ। ਆਹ ਦੇਖੋ, ਪਰਦੇ ਲਾਹ ਕੇ ਲਿਆਂਦੇ ਸੀਗੇ। ਆਹ ਬੜਾ ਵਾਈਟ ਵਾਈਟ ਜਿਹਾ ਇਹਦਾ ਪਰਦਿਆਂ ਦਾ ਨਿਕਲੀ ਜਾਂਦਾ ਹੈ। ਮਸ਼ੀਨ 'ਚ ਪਾਉਂਦੇ ਆਪਾਂ, ਸੈਮੀ ਮਸ਼ੀਨ ਹੈਗੀ ਹੈ।
ਜੀ ਹੁਣ ਮੈਂ ਲੱਗੀ ਸੀਗੀ ਜੀ ਬ੍ਰੇਕਫਾਸਟ ਵਿੱਚ ਪਰਾਂਠੇ ਬਣਾਉਣ, ਉਹ ਵੀ ਚੱਟਣੀ ਦੇ ਪਰਾਂਠੇ। ਇਹ ਚੱਟਣੀ ਬਚ ਗਈ ਸੀ ਤੇ ਮੈਂ ਸੋਚਿਆ ਚਲੋ ਇਹਦੇ ਵਿੱਚੋਂ ਪਾਣੀ ਜਿਹਾ ਕੱਢ ਕੇ ਤੇ ਉਹਦੇ ਬਣਾਉਣੀ ਆ ਜੀ ਮੈਂ ਪਰਾਂਠੇ। ਇਹ ਹੈਗੇ ਜੀ ਅਦਰਕ, ਲਸਣ, ਪਿਆਜ਼, ਟਮਾਟਰ ਵਗੈਰਾ ਦੀ ਚੱਟਣੀ। ਹਾਂਜੀ, ਪਹਿਲਾਂ ਆਪਾਂ ਪਲੇਨ ਰੋਟੀ ਵੇਲ ਲਈ ਹੈ ਤੇ ਹੁਣ ਇਹਦੇ ਉੱਪਰ ਨਾ ਮੈਂ ਘਿਓ ਲਗਾ ਕੇ ਤੇ ਫਿਰ ਉੱਪਰ ਦੀ ਮੈਂ ਜਿਹੜੀ ਚੱਟਣੀ ਹੈਗੀ ਆ ਉਹਨੂੰ ਥੋੜ੍ਹਾ ਜਿਹਾ ਸਪਰੈਡ ਕਰਾਂਗੀ। ਫਿਰ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਜਿਹਾ ਨਮਕ ਮਿਰਚ ਵਗੈਰਾ ਹੋਰ ਪਾਵਾਂਗੀ ਤੇ ਧਨੀਆ ਪਾਵਾਂਗੀ। ਵੈਸੇ ਤਾਂ ਚੱਟਣੀ ਮੇਰੀ ਥੋੜ੍ਹੀ ਜਿਹੀ ਸਪਾਈਸੀ ਹੈ, ਪਰ ਫਿਰ ਵੀ ਰੋਟੀ ਦੇ ਜਦੋਂ ਆਪਾਂ ਪਰਾਂਠਾ ਬਣਾਵਾਂਗੇ ਤਾਂ ਥੋੜ੍ਹਾ ਜਿਹਾ ਘੱਟ ਜਾਂਦਾ ਹੁੰਦਾ ਨਮਕ ਮਿਰਚ। ਤੇ ਲਓ ਜੀ, ਆਪਾਂ ਪਰਤਦਾਰ ਪਰਾਂਠੇ ਬਣਾਵਾਂਗੇ। ਇੱਦਾਂ ਕੱਟ ਕਰਕੇ ਆਪਾਂ ਨੇ ਉੱਪਰ ਦੇ ਉੱਪਰ ਫਿਰ ਇਹਨਾਂ ਦੀਆਂ ਪਰਤਾਂ ਬਣਾ ਲਾਂਗੇ। ਇੱਕ ਹੋ ਗਈ ਹੈ, ਇਹ ਦੋ ਪਰਤਾਂ ਹੋ ਗਈਆਂ ਤੇ ਉਹ ਇੱਕ ਹੋਰ ਉੱਪਰ ਦੀ ਕਰਾਂਗੇ, ਤਿੰਨ ਪਰਤਾਂ ਵਾਲਾ ਪਰਾਂਠਾ ਬਣ ਜਾਣਾ ਆਪਣਾ। ਚਲੋ ਜੀ, ਹੁਣ ਆਪਾਂ ਇਹਨੂੰ ਪਲੇਥਣ ਲਗਾ ਕੇ ਇਹਨੂੰ ਵੇਲ ਲਵਾਂਗੇ। ਤਿੰਨ ਤਕੋਣਾ ਪਰਾਂਠਾ ਬਣ ਗਿਆ ਇਹ ਆਪਣਾ।
ਦੇਖੋ ਜੀ, ਆਪਣੇ ਪਰਾਂਠੇ ਬਹੁਤ ਹੀ ਵਧੀਆ ਟੇਸਟੀ ਟੇਸਟੀ ਬਣ ਰਹੇ ਨੇ ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ ਚੱਟਣੀ ਵਾਲੇ ਪਰਾਂਠੇ। ਆਪਣੀ ਚੱਟਣੀ ਕਈ ਵਾਰ ਬਚ ਜਾਂਦੀ ਹੁੰਦੀ ਹੈ ਤੇ ਉਹਦੇ ਪਰਾਂਠੇ ਬਣਾ ਕੇ ਜ਼ਰੂਰ ਦੇਖਿਓ। ਵਿੱਚ ਲਸਣ ਦਾ ਟੇਸਟ ਆਉਣਾ ਚਾਹੀਦਾ, ਲਸਣ ਬਹੁਤ ਟੇਸਟੀ ਲੱਗਦਾ ਇਹਦੇ ਵਿੱਚ ਪਾਇਆ ਹੋਇਆ। ਤੇ ਜੇ ਹਰਾ ਲਸਣ ਵੀ ਮਿਲਦਾ ਤਾਂ ਉਹ ਵੀ ਜ਼ਰੂਰ ਪਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਹੁੰਦਾ ਹੈ। ਲਓ ਜੀ, ਦੇਖੋ ਆਪਣੇ ਕਿੰਨੇ ਵਧੀਆ ਰੜੇ ਰੜੇ ਜਿਹੇ ਪਰਾਂਠੇ ਬਣ ਰਹੇ ਨੇ, ਖਸਤਾ ਖਸਤਾ ਜਿਹੜੇ। ਤੇ ਮੈਨੂੰ ਕਮੈਂਟ ਕਰਕੇ ਦੱਸਿਓ ਮੇਰੇ ਪਰਾਂਠੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਹਾਂਜੀ, ਇੱਥੇ ਮੈਂ ਲੱਗੀ ਹੋਈ ਹਾਂ ਜੀ ਬਰਤਨ ਸਾਫ਼ ਕਰਨ, ਕਿਉਂਕਿ ਮੇਰੀ ਨਾ ਕੰਮ ਵਾਲੀ ਨਹੀਂ ਆ ਰਹੀ ਹੈਗੀ। ਇੱਕ ਮਹੀਨੇ ਦੀ ਛੁੱਟੀ ਲੈ ਕੇ ਚਲੀ ਗਈ ਹੈ ਬਿਹਾਰ। ਕਹਿੰਦੀ ਮੇਰੀ ਸਾਸੂ ਮੰਮਾ ਦੀ ਡੈਥ ਹੋ ਗਈ ਹੈ ਤੇ ਉੱਥੇ ਫਿਰ ਕਹਿੰਦੇ ਬਹੁਤ ਸਾਰੀਆਂ ਰਸਮਾਂ ਹੁੰਦੀਆਂ ਨੇ ਸਾਡੀਆਂ, ਇਸ ਕਰਕੇ ਨਾ ਇੱਕ ਮਹੀਨਾ ਨਹੀਂ ਮੈਂ ਆਉਣਾ ਹੈਗਾ। ਮੈਂ ਝਾੜੂ ਪੋਚਾ ਵਗੈਰਾ, ਬਰਤਨ ਵਗੈਰਾ ਮੈਂ ਖੁਦ ਹੀ ਸਾਫ਼ ਕਰਦੀ ਹਾਂ। ਆਹ ਦੇਖੋ ਜੀ, ਅਸੀਂ ਥੋੜ੍ਹਾ ਜਿਹਾ ਡਾਈਨਿੰਗ ਏਰੀਏ ਦੇ ਵਿੱਚ ਚੇਂਜ ਕੀਤਾ ਸੀ। ਇੱਥੋਂ ਨਾ ਜਿਹੜਾ ਦਰਵਾਜ਼ਾ ਤੇ ਖਿੜਕੀ ਸੀਗੇ, ਉਹ ਅਸੀਂ ਚੱਕ ਦਿੱਤੇ ਨੇ ਤੇ ਦੇਖੋ ਓਪਨ ਕਰ ਲਿਆ ਇੱਥੋਂ ਸਾਰਾ ਹੀ। ਪਿੱਛੇ ਜਿਹੜੀ ਬਾਲਕਨੀ ਸੀਗੀ, ਅਸੀਂ ਉਹ ਇਹਦੇ ਨਾਲ ਹੀ ਮਿਲਾ ਲਈ ਹੈ। ਇੱਧਰਲੀ ਸਾਈਡ ਪਰਦਾ ਲਗਾ ਦਿੱਤਾ ਹੈ, ਵਾਸ਼ਿੰਗ ਏਰੀਆ ਹੈਗਾ ਇੱਧਰ ਵੱਲ। ਇੱਧਰ ਬਾਲਕਨੀ ਦੇ ਵਿੱਚ ਆਪਾਂ ਨੇ ਪਰਦੇ ਵੀ ਜਿਹੜੇ ਹੈਗੇ ਆ, ਉਹ ਵੀ ਡਬਲ ਲਗਾਏ ਹੋਏ ਆ ਧੁੱਪ ਤੋਂ।
ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਹੈਗੇ ਜੀ 7 ਤਰੀਕ, ਦਿਨ ਸ਼ੁੱਕਰਵਾਰ। ਅੱਜ ਅਸੀਂ Society ਦੇ ਵਿੱਚ ਸਾਡੇ ਸਾਂਝਾ ਗੁਰਪੁਰਬ ਮਨਾਉਣ ਵਾਸਤੇ ਅੱਜ ਅਖੰਡ ਪਾਠ ਰਖਾਣੇ ਹੈ ਤੇ ਉਹਦੀਆਂ ਤਿਆਰੀਆਂ ਚੱਲ ਰਹੀਆਂ ਨੇ। ਬਾਬਾ ਜੀ ਹੁਣੇ ਪ੍ਰਸ਼ਾਦ ਬਣਾ ਕੇ ਲੈ ਕੇ ਗਏ ਨੇ ਇੱਥੋਂ ਹੀ, ਆਪਣੇ ਘਰੋਂ ਹੀ। ਤੇ ਹੁਣ ਮੈਂ ਚੱਲਦੀ ਹਾਂ ਜੀ ਉੱਧਰ ਨੂੰ ਮੱਥਾ ਟੇਕਣ ਵਾਸਤੇ। ਤੇ ਚਲੋ ਉੱਥੇ ਚੱਲ ਕੇ ਮੈਂ ਤੁਹਾਨੂੰ ਦਿਖਾਵਾਂਗੀ।
ਲਾਏ। ਜੀਉ ਤਪਤ ਹੈ ਬਾਰੋਂ ਬਾਰ, ਤਪ ਤਪ ਖਪੈ ਬੋਤ ਵਿਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਬੋਤਾ ਬੋਲਣ ਚਖਣ ਹੋਏ, ਬਿਨ ਬੋਲੇ। ਜਿਨ ਜੀਵਾ ਦਿੱਤੀ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ। ਬਾਜੇ ਪੁਣ ਆਖੈ ਸਭ ਜਾਏ। ਜੇਤਾ ਮੋਹ ਪ੍ਰੀਤ ਸਵਾਦ, ਸਭਾ ਕਾਲਖ ਦਾਗਾ ਦਾਗ। ਦਾਗ ਦੋਸ ਮੋਹਿ ਚਲਿਆ ਲਾਏ, ਦਰਗਹਿ ਬੈਸਣ ਨਾਹੀ ਜਾਏ। ਕਰਮ ਮਿਲੈ ਆਖਣ ਤੇਰਾ ਨਾਉ, ਸਦਾ ਰੂਹ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇ ਸੋ
ਹਾਂਜੀ, ਮੈਂ ਮੱਥਾ ਟੇਕ ਕੇ ਆ ਗਈ ਸੀ ਉੱਥੋਂ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਮੈਂ ਇੱਥੇ ਹੀ ਐਂਡ ਕਰਦੀ ਹਾਂ। ਨੈਕਸਟ ਵਲੌਗ ਵਿੱਚ ਆਪਾਂ ਫੇਰ ਮਿਲਾਂਗੇ ਜੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਵੀ ਕਰਿਓ ਤੇ ਲਾਈਕ ਵੀ ਕਰਿਓ।